ਹਾਂਜੀ ਦੋਸਤੋ, ਆਹ ਤੁਸੀਂ ਦੇਖ ਲਓ, ਅੱਜ ਹੋਈ ਆ 26 ਤਰੀਕ ਹੋਈ ਆ। ਤੇ ਆਹ ਵੇਖ ਲਓ, ਆਪਣਾ ਇਹਦਾ ਪਿੰਡ ਧਧਾਣਾ ਪਿੰਡ ਵਾ। ਤੇ ਬਾਕੀ ਆਪਾਂ ਇਹਦਾ ਪੱਠੇ ਲੈਣ ਆਏ ਆਂ। ਬਹੁਤ ਹੀ ਆਈ ਮਾੜੇ ਹਾਲਾਤ ਹੋਏ, ਵੇਖ ਲਓ, ਚਾਰੇ ਬੰਨੇ ਪਾਣੀ ਪਾਣੀ ਆ ਗਿਆ ਆਪਣੇ ਖੇਤ ਵੀ। ਪਿੰਡ ਆਪਣਾ ਧਧਾਣਾ ਨਾ, ਸਾਹਮਣੇ ਧਧਾਣਾ ਪਿੰਡ ਵਾ। ਤੇ ਇੱਧਰ ਪਿੰਡ ਸ਼ਹੀਦ ਵਾ, ਉਹ ਗੁਰਦੁਆਰਾ ਡੇਰਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ। ਤੇ ਆਪਣਾ ਪਿੰਡ ਆ ਗੁਰਦੁਆਰਾ ਧੰਨ ਧੰਨ ਬਾਬਾ ਜੱਤਾ ਜੀ, ਤੁਸੀਂ ਦੇਖ ਸਕਦੇ ਹੋ। ਤੇ ਵੇਖ ਲਓ, ਬਹੁਤ ਜ਼ਿਆਦਾ ਮਾੜੇ ਹਾਲਾਤ ਬਣੇ ਆ। ਵੇਖ ਲਓ, ਪਾਣੀ 'ਚ ਪੱਠੇ ਵੱਢਣੇ ਪੈਂਦੇ, ਬਹੁਤ ਜ਼ਿਆਦਾ ਪਾਣੀ ਆ ਪਿੱਛੋਂ ਲੱਗ। ਵੇਖ ਲਓ। ਇਹ ਆਪਾਂ ਗੱਡਾ ਦਿੱਤਾ ਪਿਆ, ਹੁਣ ਕੱਢਣ ਲੱਗੇ ਆਂ ਬਾਹਰ। ਹੁਣ ਦੇਖ ਲਓ, ਹੁਣ ਤਾਂ ਤੁਰਿਆ ਨਹੀਂ ਜਾਣ ਡਿਆ ਪਾਣੀ ਦੇ ਵਿੱਚ, ਪਤਾ ਨਹੀਂ ਲੱਗਦਾ ਵੱਟ ਕਿੱਥੇ ਆ ਤੇ ਟੋਆ ਕਿੱਥੇ ਆ। ਬਾਕੀ ਤੇ ਵੇਖ ਲਓ। ਥੋੜਾ ਧੱਕਾ ਹੀ ਲਾਉਣਾ ਪੈਣਾ। ਹਾਂ, ਤੈਨੂੰ। ਲੰਘ ਗਿਆ। ਲਓ ਜੀ, ਦੇਖ ਲਓ। ਵੇਖ ਲਓ, ਸਾਰੇ ਬੰਨੇ ਵੇਖ ਲਾ ਪਏ ਤੇ ਵੇਖ ਲਾ ਬੁੱਬਲੇ ਨਿਕਲਣ ਡਏ। ਬਹੁਤ ਜ਼ਿਆਦਾ। ਇੱਥੇ ਵੇਖ ਲਾ ਝੋਨਾ ਗੋਬਾਂ ਚ ਆ ਰਿਹਾ, ਤੁਸੀਂ ਦੇਖ ਹੀ ਸਕਦੇ ਝੋਨਾ ਗੋਬਾਂ ਚ ਆ ਰਿਹਾ ਨਾਲੇ ਵੀ। ਆਪਾਂ ਆਪਣੀਆਂ ਚੱਪਲਾਂ ਕੱਢ ਲਈਏ। ਆਹ ਹਾਲਾਤ ਹੀ ਆਪਣੇ ਖੇਤ ਦੇ, ਦੇਖ ਲਓ। ਤੇ ਕੋਠੇ ਦੇ ਆਲੇ ਦੁਆਲੇ ਪਾਣੀ ਹੋ ਗਿਆ, ਵੇਖ ਲਓ ਕਿੱਥੋਂ ਆ ਗਿਆ, ਲਾਗੇ ਆ ਗਿਆ ਪਾਣੀ। ਵੇਖ ਲਓ, ਕਈ ਕਈ ਲਾਈ ਆ, ਮਿੱਟੀ ਲਾਈ ਆ। ਵੇਖ ਲਓ, ਚੱਕ ਦਈ ਆ ਤੱਪਣ। ਤੇ ਪਾਣੀ ਵੇਖ ਲਾ, ਫੇਰ ਵੇਖ ਲਾ ਕਿੰਨਾ ਝੋਨਿਆਂ ਚ। ਵੇਖ ਲੈ। ਉੱਥੇ ਘੁੰਮਾ ਉੱਥੇ। ਘਰਿਆਲੇ। ਆਹ ਤਾਂ ਮੁੱਕ ਆ ਜਾ। ਹਾਏ, ਪਾਣੀ ਕਿੰਨਾ ਬੰਦ ਆ।
ਬਾਕੀ ਤੁਸੀਂ ਦੇਖ ਹੀ ਸਕਦੇ ਹੋ ਹਾਲਾਤ, ਆਹ ਵੇਖ ਲਓ, ਬਹੁਤ ਜ਼ਿਆਦਾ ਪਾਣੀ ਆ, ਵੇਖ ਲਓ। ਇੱਥੇ ਰੁਕ ਜਾਓ, ਬਹੁਤ ਜ਼ਿਆਦਾ ਪਾਣੀ ਆ।
ਡੱਕ ਲਾ ਯਾਰ, ਓ ਡੱਕ ਲਾ।
ਵੇਖ ਲਾ।
ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਯਾਰ।
ਨੁਕਸਾਨ ਹੋਣ ਡਿਆ।
ਵੇਖ ਲੈ, ਜਿੱਦਾਂ ਲੱਗਦਾ ਡੈਮ ਵਗਣ ਡਈ ਆ, ਵੇਖ। ਪਹਾੜਾਂ ਤੋਂ ਪਾਣੀ ਰੋਜ਼ ਥੱਲੇ ਜਾਂਦੇ ਆ।
ਮੀਂਹ ਪਿਆ ਈ ਬੜਾ ਭਰਾਵਾ।
ਖਲੋ ਜਾ ਯਾਰ।
ਗਰਮੀ ਦੀ ਹੁਣ ਮੋਟਰ ਬੰਦ ਕਰਤੀ, ਸੀਜ਼ਨ ਲੰਘ ਜਾਣਾ ਨਾ।
ਉਹ ਮੋਟਰ ਨਹੀਂ, ਬੱਤੀ ਤੇ ਆਉਣੀ ਤਾਂ ਜੀ। ਹੈਂ? ਕੀ ਕਹਿਣਾ ਚਾਹੁੰਦੇ ਹੋ? ਹੈਂ? ਕੀ ਕਹਿਣਾ ਚਾਹੁੰਦੇ ਇਹਦੇ ਬਾਰੇ? ਪਾਣੀ ਕਿਤੇ ਨੂੰ ਕੱਢ ਗਿਆ? ਹੁਣ ਤੁਸੀਂ ਤਾਂ ਇੱਥੇ ਹੋਏ ਭਾਈ ਸੀ ਤਾਂ।
ਕਹਿਣਾ ਕੀ ਆ?
ਚਲੋ। ਆਹੋ, ਆਪਣਾ ਨਾ। ਆਹ ਤੁਸੀਂ ਦੇਖ ਲਓ, ਆਹ ਹਾਲਾਤ ਈ ਆਪਣੇ ਖੇਤ ਦੇ, ਜਿਹੜਾ ਕੱਲ੍ਹ ਦਾ ਮੀਂਹ ਵੰਡਿਆ ਸੀ। ਵੇਖ ਲਓ, ਆਪਾਂ ਵੇਖ ਲਾ ਥੈਂ ਤੇ ਜਾਣੀ ਹੁੰਦਾ, ਥੈਂ ਤੇ ਵੇਖ ਲਾ ਪਾਣੀ ਚ। ਆਪੂ ਕਿਤੇ ਡੱਕਣਾ ਪਿਆ ਤੇ ਬੰਬੀ ਦਾ ਵੇਖ ਲਾ ਖਾਨਾ ਨਹੀਂ। ਤੇ ਤੁਸੀਂ ਵੇਖ ਲਓ, ਜਿੱਥੇ ਨਜ਼ਰ ਮਾਰੀ ਜਾਂਦਾ, ਉਹ ਵੇਖ ਲਾ ਪੱਤਿਆਂ 'ਚ ਵੇਖ ਲਾ ਪਾਣੀ ਭਰਿਆ ਪਿਆ ਆਪਣੇ ਪੱਤਿਆਂ 'ਚ ਵੀ ਬਹੁਤ ਜ਼ਿਆਦਾ। ਤੇ ਆਹ ਵੇਖ ਲਾ ਝੋਨੇ ਦੇ। ਉਹ ਆਪਾਂ ਵੀਡੀਓ ਬਣਾਈ ਆ ਨਾ, ਸਾਰਾ ਪਾਣੀ ਆਉਂਦਾ ਆ, ਵੇਖ ਲਓ ਪਾਣੀ। ਉਹਦੇ ਕੋਲ ਪੁਲੀ ਨਹੀਂ ਵਾਲੀ, ਪੁਲੀ ਇੱਥੇ ਆ। 6-7 ਕਿੱਲੇ ਲੈ ਗਾਂਹ। ਵੇਖ ਲਓ ਪੁਲੀ। ਆਹ ਇਹ ਪੁਲੀ। ਵੇਖ ਲਓ ਪੁਲੀ। ਆਹ ਪੁਲੀ ਵੇਖ ਲਓ ਪਾਣੀ ਦੀ। ਸਪੀਡ ਚੈੱਕ ਕਰ ਲਓ ਪੁਲੀ ਦੀ। ਇੱਥੇ ਪਾਣੀ ਜਾਂਦਾ ਸਾਰਾ, ਜਿੰਨਾ ਜਾਂ ਉੱਥੋਂ ਆਪਾਂ ਆਏ ਨਾ, ਤੋਂ ਇਹ ਘੇਰੇ ਘੇਰੇ ਇੱਥੇ ਆਉਂਦਾ ਪਾਣੀ, ਸਾਰਾ ਇੰਜ ਜਾਂਦਾ ਈ। ਆਹੋ ਪੁਲੀ ਆ ਚਕਾਈ ਨਹਿਰ ਵਾਲੀ। ਤੁਸੀਂ ਵੇਖ ਲਓ। ਸਾਰਾ ਪਾਣੀ ਉੱਥੋਂ ਆਏ ਤੇ ਇੱਥੇ ਆਉਂਦਾ ਸਾਰਾ ਪਾਣੀ। ਤੁਹਾਨੂੰ ਇੱਧਰ ਹੀ ਆਪਾਂ ਦਿਖਾ ਦਿੰਦੇ ਆਂ, ਤੁਸੀਂ ਆਹ ਵੇਖ ਲਓ। ਇੱਧਰ ਹੀ ਪਾਣੀ ਜਾਂਦਾ ਸਾਰਾ ਜਿੰਨੇ ਦਾ ਏਰੀਆ। ਤੇ ਬਾਕੀ ਤੁਸੀਂ ਵੇਖ ਹੀ ਲਿਆ ਨਾ ਵੀਡੀਓ ਨੂੰ, ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਓਕੇ।